ਕੋਈ ਗੱਲ ਨਹੀਂ, ਹੌਸਲੇ ਨਾਲ।
ਇਹ ਵੀਰ ਜੀ, ਕੱਕੜ ਪਿੰਡ ਦੇ ਵਿੱਚ ਅਜੇ ਤੱਕ ਕੋਈ ਸਾਡੇ ਕੋਲ ਇੱਥੇ ਬੰਦਾ ਨਹੀਂ ਪਹੁੰਚਿਆ ਜਿੱਥੇ ਮੇਨ ਨੁਕਸਾਨ ਹੋਇਆ ਜੀ, ਜਿੱਥੇ ਦਰਿਆ ਨੇ ਮਾਰ ਕੀਤੀ ਆ, ਤੇ ਨਾ ਕੋਈ ਸਰਕਾਰ ਵੱਲੋਂ ਪਹੁੰਚਿਆ ਜੀ, ਕੋਈ ਵੀ ਮਤਲਬ ਅਹੁਦੇਦਾਰ ਨਹੀਂ ਪਹੁੰਚਿਆ। ਸਰਦਾਰ ਮੁਖਵਿੰਦਰ ਸਿੰਘ ਮਾਹਲ ਬੀਜੇਪੀ ਦੇ ਹਲਕਾ ਇੰਚਾਰਜ ਆ, ਸਾਡੇ ਕੋਲ ਪਹੁੰਚੇ ਆ ਤੇ ਇਹ ਜਾਇਜ਼ਾ ਲੈ ਰਹੇ ਆ ਜੀ ਸਾਰੇ ਇਲਾਕੇ ਦਾ, ਜਿੱਥੇ ਨੁਕਸਾਨ ਹੋਇਆ ਵਾ, ਜਿੱਥੇ ਰੇਤ ਚੜੀ ਆ, ਜਿੱਥੇ ਪੈਲੀਆਂ ਬਰਬਾਦ ਹੋਈਆਂ ਨੇ ਅਗਲੇ ਬੰਨੇ।
ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ।
ਕਰ
ਕਰ ਕਰ ਦਿਓ, ਹਾਂ ਇਹ ਕਰ ਦਿਓ। ਜਸਵੀਰ ਮਾਰੀ।
ਇਹਨਾਂ ਨੂੰ ਬੇਨਤੀ ਕੀਤੀ ਆ ਜੀ ਵੀ ਇਹ ਆਏ ਅੱਜ ਵੀਰ ਜੀ ਹੁਣੀ ਤੇ ਵੀ ਸਾਨੂੰ ਦਿੱ- ਕੋਈ ਮੁਆਵਜ਼ਾ ਕਿਸਾਨਾਂ ਨੂੰ ਦਿੱਤਾ ਜਾਵੇ ਤੇ ਨੁਕਸਾਨ ਜਿਹੜਾ ਹੋਇਆ ਉਹਦੀ ਕੋਈ ਭਰਪਾਈ ਕੀਤੀ ਜਾਵੇ ਲੋਕਾਂ ਨੂੰ। ਧੰਨਵਾਦ ਜੀ, ਬੜੀ ਮਿਹਰਬਾਨੀ।
ਕਿ ਤੁਹਾਡੇ ਕੋਲ ਅਜੇ ਤੱਕ ਕੋਈ ਵੀ ਪੰਜਾਬ ਸਰਕਾਰ ਦਾ ਜਾਂ ਕੋਈ ਸੈਕਟਰੀ ਜਾਂ ਕੋਈ ਇਸ ਤੋਂ ਵੱਡੇ ਰੈਂਕ ਦਾ ਅਧਿਕਾਰੀ ਕੋਈ ਨਹੀਂ ਤੁਹਾਡੇ ਕੋਲ ਪਹੁੰਚਿਆ ਵੀ ਜਿਹਨੇ ਤੁਹਾਡੀ ਇਸ ਚੀਜ਼ ਦੀ ਸਾਰ ਲਈ ਹੋਵੇ ਵੀ ਜਿਹੜਾ ਕਿਸਾਨਾਂ ਦਾ ਇੰਨਾ ਨੁਕਸਾਨ ਹੋਇਆ?
ਆਉਂਦੇ ਆ ਜੀ, ਪਿੱਛੋਂ ਮੁੜ ਜਾਂਦੇ ਆ, ਪੁਲ ਤੋਂ ਮੁੜ ਜਾਂਦੇ ਪਿੱਛੋਂ। ਇੱਥੋਂ ਤੱਕ ਕੋਈ ਗਾਂਹ ਜਿੱਥੇ ਨੁਕਸਾਨ ਹੋਇਆ ਤਾਰਾਂ ਦੇ, ਇੱਥੇ ਤੱਕ ਕੋਈ ਨਹੀਂ ਪਹੁੰਚਿਆ ਜੀ। ਇੱਥੇ ਸਿਰਫ ਸਰਦਾਰ ਮੁਖਵਿੰਦਰ ਸਿੰਘ ਮਾਹਲ ਪਹੁੰਚੇ ਨੇ ਅੱਜ, ਤੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਜੋ ਵੀ ਇੱਥੇ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ ਕਿਸਾਨਾਂ ਨੂੰ, ਵੀਰਾਂ ਨੂੰ, ਸਾਡੇ ਭਰਾਵਾਂ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਕੋਈ ਮਾਲੀ ਸਹਾਇਤਾ ਦਿੱਤੀ ਜਾਵੇ।
ਹਾਂਜੀ ਮਾਹਲ ਸਾਹਿਬ, ਅੱਜ ਤੁਸੀਂ ਕੱਕੜ ਪਿੰਡ ਦੇ ਨਾਲ ਲੱਗਦੇ ਹੋਰ ਪਿੰਡਾਂ ਦੇ ਵਿੱਚ ਜਿਹੜੀ ਕਿ ਆਪਾਂ ਮੈਂ ਤੁਹਾਨੂੰ ਵਿਖਾ ਰਿਹਾ ਵਿੱਚ ਬਾਰਡਰ ਲਾਈਨ ਜਿਹੜੀ ਆ ਉਹਦੇ ਤੇ ਖੜੇ ਨੇ ਕਿ ਇਹ ਕਿਸਾਨਾਂ ਦਾ ਨੁਕਸਾਨ ਜਿਹੜਾ ਹੋਇਆ ਵਾ ਉਹਦਾ ਜਾਇਜ਼ਾ ਲੈਣ ਵਾਸਤੇ ਤੁਸੀਂ ਪਹੁੰਚੇ ਹੋ, ਤੇ ਕੀ ਮੰਗ ਰੱਖੀ ਹੈ ਜੀ ਤੁਹਾਡੇ ਵਾਸਤੇ ਕਿਸਾਨਾਂ ਨੇ?
ਮੈਂ ਅੱਜ ਮੈਂ ਅੱਜ ਪਿੰਡ ਕੱਕੜ ਦੇ ਵਿੱਚ ਪਹੁੰਚਿਆ ਜੀ। ਪਹੁੰਚਣ ਤੋਂ ਬਾਅਦ ਜਾਇਜ਼ਾ ਲਿਆ ਵਾ ਵੀ ਕਈ ਜਗ੍ਹਾ ਤੇ ਐਸੀ ਆ ਜਿਹੜੇ ਪੰਜ ਪੰਜ ਦਸ ਦਸ ਕਿੱਲੇ ਲੋਕਾਂ ਦੇ ਦਰਿਆ ਲੈ ਗਿਆ, ਜਿਹੜੀ ਇਹਨਾਂ ਦੀ ਨੰਬਰੀ ਜ਼ਮੀਨ ਆ।
ਜੀ। ਜੀ।
ਤੇ ਮੈਂ ਸਰਕਾਰ ਗਾੜੀ ਬੇਨਤੀ ਕਰਦਾ ਵੀ ਇਹਨਾਂ ਦੀ ਜਿਹੜੀ ਨੰਬਰੀ ਜ਼ਮੀਨ ਦਰਿਆ 'ਚ ਰੁੜ ਚੁੱਕੀ ਆ, ਉਹਦੀ ਭਰਪਾਈ ਕੀਤੀ ਜਾਵੇ, ਇਹਨਾਂ ਨੂੰ ਮੁਆਵਜ਼ਾ ਵੱਧ ਤੋਂ ਵੱਧ ਦਿੱਤਾ ਜਾਵੇ।
ਜੀ। ਜੀ।
ਝੋਨਾ ਸਾਰਾ ਹੀ ਖਰਾਬ ਹੋ ਗਿਆ।
ਜੀ।
ਜਿਹੜੀ ਪੈਲੀ ਰੁੜ ਗਈ ਉਹਦਾ ਤੇ ਕੁਝ ਵੀ ਨਹੀਂ ਹੋ ਸਕਦਾ ਕਿਉਂਕਿ ਦਰਿਆ ਲੈ ਗਿਆ ਉਹਨਾਂ ਨੂੰ ਦਸ ਦਸ ਕਿੱਲੇ ਇਹਨਾਂ ਦੇ, ਤੇ ਕਈ ਵਿਚਾਰੇ ਤੇ ਜ਼ਮੀਨੋਂ ਵੀ ਵਾਂਝੇ ਹੋ ਗਏ ਨੇ ਕਿਸਾਨ।
ਜੀ। ਜੀ। ਜੀ।
ਇਹਨਾਂ ਨੂੰ ਵੱਧ ਤੋਂ ਵੱਧ ਇਸ ਗੱਲ ਦੇ ਪੈਸੇ ਦਵਾਏ ਜਾਣ। ਮੈਂ ਭਾਰਤੀ ਜਨਤਾ ਪਾਰਟੀ ਗਾੜੀ ਤੇ ਪੰਜਾਬ ਦੀ ਸਰਕਾਰ ਨੂੰ ਵੀ ਬੇਨਤੀ ਕਰ ਰਿਹਾ ਵੀ ਇਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ, ਇਹਨਾਂ ਦੀ ਭਰਪਾਈ ਕੀਤੀ ਜਾਵੇ। ਜਿਹੜੇ ਕਿਸਾਨ ਵਿਚਾਰੇ ਇੰਨੇ ਦੁਖੀ ਨੇ, ਉਹ ਆਪਣੇ ਬੱਚਿਆਂ ਨੂੰ ਪਾਲ ਸਕਣ।